ਟੋਟਾ ਸਾਰਿਆਂ ਦਾ ਜੀ ਅੱਜ ਇੱਥੇ ਮੀਡੀਆ ਦਾ ਸਵਾਗਤ ਹੈ ਤੁਸੀਂ ਸਾਰੇ ਜਾਣਦੇ ਹੋ ਕਿ ਕਾਂਗਰਸ ਪਾਰਟੀ ਦਾ ਲੋਕ ਸਭਾ ਦਾ ਸੰਗੂ ਦਾ ਕੈਂਪੇਨ ਆਗਾਜ਼ ਹੋ ਚੁੱਕਾ ਹੈ ਔਰ ਪਰਮਾਤਮਾ ਮਹਕੂਮੇਸ਼ਵਰ ਦੀ ਕਿਰਪਾ ਨਾਲ ਬਹੁਤ ਪੋਜ਼ਿਟਿਵ ਫੀਡਬੈਕ ਆ ਰਹੀ ਹੈ ਮੇਰੇ ਨਾਲ ਖੱਬੇ ਪਾਸੇ ਦਲਬੀਰ ਸਿੰਘ ਜੀ ਗੋਲਡੀ ਜਿਹੜੇ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਐਮਐਲਏ ਪਹਿਲਾਂ ਹੀ ਅਸੀਂ ਧੂਰੀ ਤੋਂ ਸ਼ੁਰੂਆਤ ਕੀਤੀ ਸੀ ਔਰ ਮੇਰੇ ਰਾਈਟ ਸਾਈਡ ਤੇ ਮੇਰੇ ਛੋਟੇ ਵੀਰ ਜਸਵਿੰਦਰ ਸਿੰਘ ਜੀ ਧਮਾਨ ਜਿਹੜੇ ਤੋਂ ਕੰਪੈਸਟ ਦਿੱਤੇ ਸੀਗੇ 2022 ਦੇ ਇਲੈਕਸ਼ਨ ਤੋਂ ਅੱਜ ਅਸੀਂ ਇੱਕ ਆਪਣੇ ਵਰਕਰਸ ਮਿਲਣੇ ਕੀਤੀ ਹੈ ਸੱਜੇ ਪਾਸੇ ਮੇਰੇ ਨਾਲ ਰਾਹੁਲ ਪੱਟਲ ਜੀ ਚ ਤਿੰਨ ਦੋ ਦਿਨ ਪਹਿਲਾਂ ਅਸੀਂ ਬਹੁਤ ਅੱਛੀ ਮੀਟਿੰਗ ਸਾਡੇ ਸਤਧਾਰਕ ਬੀਬੀ ਰਜਿੰਦਰ ਕੌਰ ਜੀ ਪੱਟਲ ਨੇ ਲਹਿਰੇ ਵਿਖੇ ਕਰਾਈ ਸੀ ਅੱਜ ਦਾ ਮਕਸਦ ਵੀ ਸਿਮਿਲਰ ਅਸੀਂ ਸਾਰੇ ਇੱਕ ਆਪਣੇ ਸੁਨਾਮ ਦੇ ਵਰਕਰਾਂ ਨਾਲ ਮਿਲਣੀ ਹੈ ਸਭ ਨੂੰ ਕਿਉਂਕਿ ਜਿੰਨੇ ਦਿਨ ਹਲੇ ਕਣਤੀ ਵਾਟੀ ਚੱਲ ਰਹੀ ਹੈ ਉਹ ਦੋਨੇ ਦਿਨ ਅਸੀਂ 9 ਹਲਕਿਆਂ ਨੂੰ ਕਵਰ ਕਰਨਾ ਹੈ ਅੱਜ ਸਾਡਾ ਇਹ ਪੰਜਵਾਂ ਹਲਕਾ ਅਸੈਂਬਲੀ ਹਲਕਾ ਜਿਹਦੇ ਬਰਕਰਾਰ ਨਾਲ ਅਸੀਂ ਗੱਲਬਾਤ ਕਰਾਂਗੇ ਉਹਨਾਂ ਨਾਲ ਅ ਮੁੱਦੇ ਜਿਹੜੇ ਲੋਕਲ ਨੇ ਸਮਰੂਰ ਦੇ ਸੁਨਾਮ ਦੇ ਔਰ ਪੰਜਾਬ ਦੇ ਇਹਨਾਂ ਤੇ ਚਚਾਓ ਇਹਨਾਂ ਸਾਰੀਆਂ ਗੱਲਾਂ ਦੇ ਦਰਮਿਆਨ ਇੱਕ ਬੜੀ ਇੰਪੋਰਟੈਂਟ ਗੱਲ ਮੈਂ ਤੁਹਾਨੂੰ ਸ਼ੇਅਰ ਕਰਨਾ ਚਾਹੁੰਦਾ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸਿੱਧੂ ਮੂਸੇਵਾਲੇ ਦਾ ਜਿਹੜਾ ਸ਼ੁਭਦੀਪ ਮੂਸੇਵਾਲੇ ਦਾ ਕਤਲ ਹੋਇਆ ਉਸ ਨੂੰ 2 ਸਾਲ ਹੋ ਗਏ ਨੇ ਔਰ ਉਹਦੇ ਜਿਹੜੇ ਪੇਰੈਂਟਸ ਨੇ ਬਲਕੌਰ ਸਿੰਘ ਜੀ ਔਰ ਸਾਡੇ ਭੈਣ ਜੀ ਚਰਨ ਕੌਰ ਨੇ ਉਹ ਬੜੇ ਡਾਇਰ ਸਿਰਕਮਸਟੈਂਸਸ ਚੋਂ ਨਾਗਰੇ ਨੇ ਉਹਨਾਂ ਦਾ ਬੜਾ ਇੱਕ ਕਿਸਮ ਦਾ ਉਹਨਾਂ ਦਾ ਮਾਨਸਿਕ ਤੌਰ ਤੇ ਟੌਰਚਰ ਬਹੁਤ ਹੋ ਰਿਹਾ ਹੈ ਇਨਸਾਫ ਤਾਂ ਮੇਰੇ ਨਾਲ ਬਹੁਤ ਦੂਰ ਦੀ ਗੱਲ ਸੀਗੀ ਉਹਨਾਂ ਦੇ ਨਵ ਪੈਦਾ ਹੋਏ ਬੱਚੇ ਤੇ ਸਵਾਲੀਆ ਚਿੰਨ੍ਹ ਲਗਾਏ ਜਾ ਰਹੇ ਨੇ ਭਾਜਪਾ ਦੀ ਸਰਕਾਰ ਦਿੱਲੀ ਤੋਂ ਤੇ ਭਗਵੰਤ ਮਾਨ ਦੀ ਸਰਕਾਰ ਪੰਜਾਬ ਤੋਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰ ਰਹੀ ਆ ਔਰ ਉਹਦੇ ਬਰਥ ਦੇ ਚੰਦ ਦਿਨ ਪਹਿਲਾਂ ਹੀ ਕਚੰਦ ਦਿਨ ਬਾਅਦ ਉਹਨਾਂ ਨੂੰ ਇਹ ਪੁੱਛਿਆ ਜਾ ਰਿਹਾ ਕਿ ਤੁਸੀਂ ਇਹ ਆਈਪੀਐਫ ਕਿੱਥੋਂ ਕਰਵਾਇਆ ਕਿਉਂ ਕਰਾਇਆ ਲੈਜਿਟਿਮੇਟ ਹੈ ਕਿ ਨਹੀਂ ਹੈ ਇਹ ਸਾਰਾ ਸ मकसद ਉਹਨਾਂ ਦਾ ਸੀਗਾ ਸਰਕਾਰਾਂ ਦੋਨਾਂ ਸਰਕਾਰਾਂ ਦਾ ਕਿ ਕਿਸੇ ਤਰੀਕੇ ਨਾਲ ਬਲਕੌਰ ਸਿੰਘ ਯਾਦਾ ਇਲੈਕਸ਼ਨ ਨਾ ਲੜੇ ਤੇ ਜੇ ਇਲੈਕਸ਼ਨ ਨਾ ਮੇ ਇਲੈਕਸ਼ਨ ਨਾ ਲੜੇ ਤੇ ਕੈਂਪੇਨ ਵੀ ਨਾ ਕਰੇ ਇਹ ਮੈਂ ਸਮਝਦਾ ਕਿ ਬਹੁਤ ਵੱਡਾ ਅਨਿਆਏ ਹੈ ਅੱਜ ਉਹਨਾਂ ਦੇ ਉਹਨਾਂ ਦੀ ਮੈਂ ਤੁਹਾਨੂੰ ਕੋਲਿਜ ਬੜੇ ਤਾਥ ਇੰਪੋਰਟੈਂਟ ਪੇਸ਼ ਕਰਨ ਲੱਗਾ ਵਸ ਤੁਹਾਨੂੰ ਕੋ ਵੀਡੀਓ ਵੀ ਹੈ ਲੇਕਿਨ ਪ੍ਰੋਫੈਸ਼ਨਲ ਵੀਡੀਓ ਤੁਹਾਨੂੰ ਦਿਖਾ ਨਾ ਸਕਾਂ ਮੈਂ ਸ਼ੇਅਰ ਕਰੂੰਗਾ ਆਪਣੇ ਸੋਸ਼ਲ ਮੀਡੀਆ ਤੇ ਆ ਇੱਕ ਨੌਜਵਾਨ ਜਿਹੜਾ ਮੀਥੇਰ ਦੀ ਸ਼ਾਦੀ ਤੇ ਖੜਾ ਇੱਕ ਵਾਰੀ ਧਿਆਨ ਨਾਲ ਦੇਖੋ ਆ ਜਿਹੜਾ ਬਲੂ ਟਿੱਕ ਹੈ ਜਿਹਦੇ ਤੇ ਸਾਰੇ ਪਾਸੇ ਦੇਖੋ ਮੈਂ ਦਿਖਾ ਰਿਹਾ ਆ ਜਿਹੜਾ ਸਭ ਤੋਂ ਇਧਰਲੇ ਤਸਵੀਰ ਦੇ ਸੱਜੇ ਪਾਸੇ ਤੁਹਾਨੂੰ ਨਜ਼ਰ ਆ ਰਿਹਾ ਸੱਜੇ ਪਾਸੇ ਇਸ ਦਾ ਨਾਮ ਹੈਗਾ ਵਾ ਜੀਵਨ ਜੋਤ ਸਿੰਘ ਚਾਹਲ ਇਹ ਮਾਨਸਾ ਦਾ ਰਹਿਣ ਵਾਲਾ ਤੇ ਆ ਮੇਰੇ ਕੋਲ ਜਿਹੜਾ ਸਿੱਧੂ ਮੂਸੇਵਾਲੇ ਦਾ ਕਤਲ ਦਾ ਚਲਾਨ ਦੀ ਕਾਪੀ ਹੈ ਜਿਸ ਵਿੱਚ 4 ਨੰਬਰ ਦੇ ਉੱਤੇ ਤੁਸੀਂ ਸਕੈਨ ਕਰਕੇ ਇਸ ਪਲੇਸਿਕ ਦੇ ਡਾਕੂਮੈਂਟ 4 ਨੰਬਰ ਤੇ ਤੇ ਉਹ ਮੁਜਰਮ ਹੈ ਉਹਦੀ ਐਲਓਸੀ ਜਿਹੜੀ ਉਹ ਜਾਰੀ ਹੋ ਚੁੱਕੀ ਹੈ ਜਿਹੜੇ ਕਹਿੰਦੇ ਸੀ ਸਾਡਾ ਕੋਈ ਤੁਰਲਕਾਤ ਨਹੀਂ ਹਾਲਾਂਕਿ ਜਿੱਦਣ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਉਸ ਤੋਂ ਠੀਕ ਇੱਕ ਦਿਨ ਪਹਿਲਾਂ ਇਸ ਭਗਵੰਤ ਸਰਕਾਰ ਨੇ ਜਿਹੜੀ ਸਿਕਿਉਰਿਟੀ ਵਿਟ੍ਰੋ ਕੀਤੀ ਔਰ ਵਿਟ੍ਰੋ ਕਰਕੇ ਉਹਨੂੰ ਸੋਸ਼ਲ ਮੀਡੀਆ ਦੇ ਉੱਤੇ ਆਫੀਸ਼ੀਅਲ ਹੈਂਡਲਸ ਤੇ ਆਮ ਆਦਮੀ ਪਾਰਟੀ ਬਲਦੇਜ ਪੰਨੂ ਭਗਵੰਤ ਮਾਨ ਸਵੇਤ ਉਹਨਾਂ ਨੇ ਸ਼ੇਅਰ ਕੀਤੀ ਔਰ 24 ਘੰਟਿਆਂ ਚੋਂ ਦਾ ਕਤਲ ਹੋ ਗਿਆ ਮਤਲਬ ਐ ਲੱਗਿਆ ਕਿ ਜਿੱਦਾਂ ਉਹਨੂੰ ਉਹਨੂੰ ਕਨਵੇ ਕੀਤਾ ਗਿਆ ਕਿ ਅਸੀਂ ਉਹਨੂੰ ਨਿਹਿੱਤੇ ਕਰ ਦਿੱਤਾ ਤੇ ਤੁਸੀਂ ਉਹਨੂੰ ਗੋਲੀ ਮਾਰ ਕੇ ਮਾਰ ਸਕਦੇ ਹੋ ਔਰ ਸ਼ੂਟਰਸ ਆਏ ਮਾਰ ਕੇ ਚਲੇ ਗਏ ਅੱਜ ਤੱਕ ਉਹਨਾਂ ਦੇ ਔਰ ਜਿਹੜੇ ਸ਼ੂਟਰਸ ਨੇ ਜਿਹੜੇ ਉਹਨਾਂ ਦੇ ਕਾਤਲ ਨੇ ਉਹਨਾਂ ਤੋਂ ਜੇਲ੍ਹਾਂ ਚੋਂ ਬੈਠੇ ਇੰਟਰਵਿਊਸ ਦੇ ਰਹੇ ਨੇ ਇਤਨੋਂ ਜ਼ਿਆਦਾ ਅਨਿਆਇਤ ਕੀ ਹੋ ਸਕਦਾ ਹੁਣ ਆ ਜਿਹੜਾ ਮੁੰਡਾ ਜਿਹੜਾ ਕੈਂਡੀਡੇਟ ਹੈ ਸੰਗਰੂਰ ਤੋਂ ਲੋਕ ਸਭਾ ਦਾ ਮੀਤ ਹੈ ਉਹਦੀ ਸ਼ਾਦੀ ਤੇ ਪਾਰਟਿਸਿਪੇਟ ਕੀਤਾ ਔਰ ਜਿੱਦਾਂ ਉਹਨੇ ਕੈਂਪੇਨ ਸ਼ੁਰੂ ਕੀਤਾ ਮੈਂ ਉਹਦੀ ਵੀਡੀਓ ਮੇਰੇ ਫੋਨ ਦੇ ਵਿੱਚ ਅਗਰ ਮੇਰਾ ਫੋਨ ਕੋਲ ਲਿਆ ਕੇ ਦਿਖਾ ਸਕਦਾ ਵਾ ਤੇ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਵਾ ਉਸ ਕੈਂਪੇਨ ਦੇ ਵਿੱਚ ਵੀ ਹੈ ਜੀਵਨ ਜੋਤ ਚਾਹਲ ਹਿਸਾਰ दैट कैਟੈਗੋਰਿਕਲੀ ਸ਼ੋਜ਼ ਕਿ ਆਮ ਆਦਮੀ ਪਾਰਟੀ ਦੇ ਤਾਕਤਵਰ ਲੋਕਾਂ ਦੇ ਨੇੜ ਦੇ ਸਬੰਧ ਨੇ ਜਿਨ੍ਹਾਂ ਲੋਕਾਂ ਨੇ ਸਾਜ਼ਿਸ਼ ਘੜੀ ਔਰ ਉਸ ਦਾ ਨੁਕਸਾਨ ਕੀਤਾ ਔਰ ਇਸੇ ਤਰ੍ਹਾਂ ਇਹ ਅਗਰ ਮੈਂ ਗੱਲ ਕਰ ਲਾਂ ਜਿੰਨਾ ਲਾਅ ਐਂਡ ਆਰਡਰ ਦਾ ਇਸ ਵਕਤ ਬੁਰੇ ਹਾਲ ਹੈ ਪੰਜਾਬ ਦੇ ਵਿੱਚ ਆ ਹੁਣੇ ਥੋੜੇ ਦਿਨ ਪਹਿਲਾਂ ਸ਼ਰਾਬ ਮਾਫੀਆ ਤੁਹਾਡੇ ਆਪਣੇ ਹੀ ਸੁਨਾਮ ਸ਼ਹਿਰ ਚ ਰਵਦਾਸਪੁਰੇ ਮੈਂ ਵਿਜ਼ਿਟ ਵੀ ਕੀਤਾ ਸੀਗਾ ਔਰ ਗੁਜਰਾ ਪਿੰਡ ਚ 25 ਬੰਦੇ ਮਾਰੇ ਗਏ ਨੇ ਜੀ 25 ਜ਼ਹਿਰੀਲੀ ਸ਼ਰਾਬ ਪੀ ਕੇ No justice at all ਅਗੇ ਜੀ 5-5 ਲੱਖ ਰੁਪਏ ਦਾ ਰੋਲ ਦੇ ਕੀ ਗਰੀਬਾਂ ਦੀ ਜ਼ਿੰਦਗੀ ਦੀ ਕੀਮਤ ਸਿਰਫ 5 ਲੱਖ ਹੈ ਇਸ ਪੰਜਾਬ ਦੇ ਵਿੱਚ ਔਰ ਉਹਨਾਂ ਦਾ ਜਿਹੜਾ ਕਾਹੜ ਹੋਇਆ ਜਿਹੜਾ ਉਹ ਜ਼ਹਿਰੀਲੀ ਸ਼ਰਾਬ ਦਾ ਕੋਈ ਛੋਟਾ-ਮੋਟਾ ਕਾਹੜ ਨਹੀਂਗਾ ਉਹ ਇਟ ਇਸ ਸਪਰੈਡ ਓਵਰ ਮੈਨੀ ਸਕੁਅਰ ਕਿਲੋਮੀਟਰਸ there is a proper in mafia involved ਜਿੱਦਾਂ mafia ਪਹਿਲਾਂ ਚੱਲਦਾ ਇਹ ਕਹਿੰਦੇ ਸੀਗੇ ਅੱਜ ਇਹਨਾਂ ਦੀ ਸਰਕਾਰ ਵਿੱਚ mafia ਹੋ ਜਾ ਕੇ ਹੋ ਗਿਆ ਰੇਂਟਾ ਦਾ mafia ਮੇਰੇ ਕੋਲ ADGP ਇੰਟੈਲੀਜੈਂਸ ਦੀ ਰਿਪੋਰਟ ਆ ਇੰਟੈਲੀਜੈਂਸ ਦੀ ਰਿਪੋਰਟ ਜਿਹੜਾ ਦੱਸ ਰਿਹਾ ਕਿ ਆ 12 13 ਜ਼ਿਲ੍ਹਿਆਂ ਵਿੱਚ ਆ ਫਲਾ ਫਲਾ ਆਦਮੀ ਤੇ ਆ ਫਲਾ ਫਲਾ ਅਫਸਰ ਜਿਹੜੇ ਇਹਨੇ ਗੈਰ ਕਾਨੂੰਨੀ ਮਾਈਨਿੰਗ ਕਰ ਰਹੇ ਕੋਈ ਐਕਸ਼ਨ ਨਹੀਂ ਹੋਇਆ ਉਹਦੇ ਆ ਰੀਅਲ اسٹیਟ mafia ਸਾਰੇ ਆਪ ਆਮ ਆਦਮੀ ਪਾਰਟੀ ਦੇ ਐਮਐਲਏਸ ਕਿਤੇ ਕੋਈ ਇੱਕ ਪਲੋਟਾ ਦੀ ਕਬਜ਼ਾ ਕਰ ਰਿਹਾ ਜਿਹੜਾ ਗੋਲਡੀ ਆ ਉੱਥੋਂ ਦਾ ਜਲਾਲਾਬਾਦ ਬੱਸ ਸਟੈਂਡ ਤੇ ਥਾ ਤੇ ਕਬਜ਼ਾ ਕਰਕੇ ਕੋਠੀ ਬਣਾ ਰਿਹਾ ਸਰਬਜੀਤ ਗੌਰਮਾਨੁਖੇ ਇੱਕ ਐਨਆਰਆਈ ਵੀ ਕੋਠੀ ਪਰਮਜੀਤ ਸਿੰਘ ਜਗਰਾਉ ਆ ਕੈਨੇਡਾ ਰਹਿੰਦੇ ਉਹਨਾਂ ਦੀ ਕੋਠੀ ਹੜੱਪ ਲਈ ਇੱਕ ਤੁਹਾਡਾ ਪਠਾਨ ਮਾਜਲਾ ਜਿਹੜਾ ਐਮਐਲਏ ਇਥੋਂ ਦਾ ਪਟਿਆਲੇ ਦਾ ਉਹਨੇ ਇੱਕ ਸਟੈਬਲਿਸ਼ਡ ਕੇਬਲ ਨੈਟਵਰਕ ਦਾ ਹਾਊਸ ਉਹਦੇ ਤੇ 30 35 ਪਰਚੇ ਦਰਜ ਕਰਾ ਕੇ ਉਹਦਾ ਸਾਰਾ ਬਿਜ਼ਨਸ ਹੀ ਹੜੱਪ ਲਿਆ ਔਰ ਉਹ ਬੰਦੇ ਨੂੰ ਇਥੋਂ ਦੇਸ਼ੋ ਭਜਾ ਦਿੱਤਾ ਉਸ ਮਾਲਕ ਨੂੰ ਔਰ ਉਹ ਅੱਜ ਉਹਦੇ ਤੇ ਇੰਨੇ ਮਲਟੀਪਲ ਪਰਚੇ ਦਰਜ ਕਰਕੇ ਉਹ ਤੋਂ ਮੰਗ ਰਿ ਨੇ 익ਸਟੋਰਸ਼ਨ ਕਿ ਆਯਤੇ ਯੂ ਗਿਵ ਅਸ ਹੈਂਡਓਵਰ ਦ ਇੰਟਾਇਰ ਕੇਬਲਟ ਨੈਟਵਰਕ ਟੂ ਨੈਟਵਰਕ ਟੂ ਅਸ ਨਹੀਂ ਤਾਂ ਤੇਰੇ ਤੇ ਪਰਚੇ ਦਰਜ ਕਰਾਂਗੇ ਮਰੇ ਖਦੀ 35 40 ਪਰਚੇ ਉਹਦੇ ਤੇ ਦਰਜ ਕਰਤੇ ਮੈਂ ਇਸੇ ਤਰ੍ਹਾਂ ਹੀ ਡਰਗ ਮਾਫੀਆ ਡਰਗਸ ਨਾ ਕਿੰਨੀਆਂ ਮਹਤਾ ਹੁੰਦੀਆਂ ਮੈਂ ਜਦੋਂ ਰਵਦਾਸਪੁਰੇ ਗਿਆ ਉਹਨਾਂ ਨੇ ਕਿਹਾ ਜੀ ਐਂ ਕਰੋ ਤੁਸੀਂ ਇੱਕ ਕਰੀ ਅਮਨ ਅਰੋੜਾ ਜਿਹੜਾ ਮਿਨਿਸਟਰ ਹੈ ਉਹਦੇ ਘਰ ਦੇ ਬਾਹਰ ਜਾ ਕੇ ਚੈੱਕ ਕਰੋ ਸਭ ਕੁਝ ਅਵੇਲੇਬਲ ਹੈ ਚਟਾ ਦੇਸੀ ਸ਼ਰਾਬ ਜਰਿਲੀ ਡੁਪਲੀਕੇਟ ਹਰ ਕਿਸਮ ਦਾ ਕੈਮੀਕਲ ਨਸ਼ਾ ਹਰ ਕਿਸਮ ਦਾ ਸਿੰਥੈਟਿਕ ਨਸ਼ਾ ਹਰ ਕਿਸਮ ਦਾ ਮੈਡੀਕਲ ਨਸ਼ਾ ਸੋ ਮੈਂ ਤਾਂ ਤੁਹਾਡੇ ذریعے ਇਹੀ ਕਹਿਣਾ ਚਾਹੁੰਦਾ ਹਾਂ ਕਿ ਅੱਜ ਵਾਤਾਵਰਨ ਜਿਹੜਾ 2 ਸਾਲ ਦੇ ਰਾਜ ਤੋਂ ਬਾਅਦ ਮੈਂ ਸਮਝਦਾ ਕਿ ਬਹੁਤ ਖੈਦਾ ਖਿਲਾਫੀ ਤੇ ਬਹੁਤ ਇੱਕ ਕਿਸਮ ਦਾ ਜੋ ਆਪਣੇ ਹੀ ਵਾਦੇ ਤੋੜੇ ਨੇ ਆਮ ਆਦਮੀ ਪਾਰਟੀ ਨੇ ਔਰ ਬੜੇ ਬੇਸ਼ਰਮ ਹੋ ਕੇ ਤੋੜ ਰੇ ਨੇ ਕੋ ਸੰਗ ਦੇ ਬਿੰਗੇ 1000 ਰੁਪਏ ਔਰਤਾਂ ਨੂੰ ਪ੍ਰੋਮਿਸ ਕੀਤਾ ਸੀਗਾ ਉਹ ਤਾਂ ਚਲੋ ਕੀ ਦੇਣਾ ਸੀ ਇਹਨਾਂ ਨੇ 60 70000 ਰੁਪਏ ਨਵਾ 60 70000 ਕਰੋੜ ਰੁਪਏ ਦੋ ਸਾਲਾਂ ਚ ਕਰਜ਼ਾ ਚਾੜਦਾ ਪਰ ਫਿਰ ਵੀ ਕਹੀ ਜਾਂਦੇ ਆ ਰੰਗਲਾ ਪੰਜਾਬ ਹੈ ਅਸੀਂ ਰੰਗਲਾ ਪੰਜਾਬ ਕਰ ਦਿੱਤਾ ਔਰ ਜੋ ਮੈਂ ਸਮਝਦਾ ਕਿ ਬਦਲਾਖੋਦ ਦੀ ਰਾਜਨੀਤੀ ਕੀਤੀ ਹੈ ਟਾਉਨ ਦ ਲਾਈਨ ਚਲੋ ਖੈਰ ਇਹਨੂੰ ਤਾਂ ਫੜ ਕੇ ਅੰਦਰ ਦਿੱਤਾ ਐਂਡੀਪੀਐਸ ਦੇ ਉਹਦਾ ਅਗਲੇ ਜਦ ਦਿਨ ਜਮਾਤ ਹੋਣੀ ਫਿਰ ਫੜ ਕੇ ਉਹਨੂੰ ਅੰਦਰ ਦਿੱਤਾ ਇੱਕ ਛੁੱਟੇ ਪਰਚੇ 'ਚ ਦਰਜਨਾ ਕਾਂਗਰਸ ਦੇ ਲੀਡਰਸ ਜਿਨ੍ਹਾਂ ਦੇ ਵਿਜੀਲੈਂਸ ਇਨਕੁਆਇਰੀਆਂ ਖੋਲ ਕੇ ਉਹਨਾਂ ਨੂੰ ਡਰਾਇਆ ਜਾ ਰਿਹਾ ਆਮ ਟਵਿਸਟਿੰਗ ਰਾਜਕੁਮਾਰ ਚੱਬੇਵਾਲ ਜਿਹੜਾ ਲੈ ਕੇ ਗਿਆ ਨੇ ਸਾਡਾ ਐਮ.ਐਲ.ਏ. ਫਰੋਮ ਚਾਰਕੂੜ ਜਿਹੜਾ ਉਮੀਦਵਾਰ ਐਲਾਨਿਆ ਉਹ ਇੱਕ ਪੁਲਿਸ ਜ਼ਿਆਤੀ ਦਾ ਪੁਲਿਸ ਪ੍ਰੈਸ਼ਰ ਦਾ ਦੁਰਉਸਤਮਾਲ ਕਰਕੇ ਉਹਨੂੰ ਜੁਆਇਨ ਕਰਾ ਲਿਆ ਵਾ ਔਰ ਇਹਨਾਂ ਦੇ ਕੋਲ ਦੂਜੇ ਵੀ ਜਿਹੜੇ ਪਾਰਟੀਆਂ 'ਚੋਂ ਲੈ ਕੇ ਆ ਰਹੇ ਨੇ ਇਹਨਾਂ ਕੋ ਆਪਣੇ ਕੋਲ 13 ਬੰਦੇ ਨਹੀਂ ਲੱਭ ਸਕੇ ਫੈਮੈਂ ਸਾਰੇ ਵੋਲੰਟੀਅਰਸ ਨੂੰ ਅਪੀਲ ਕਰਦਾ ਸੁਨਾਮ ਜੀ ਵੀ ਕਹਿੰਨਾ ਖਾਸ ਤੌਰ ਤੇ ਕਿ ਤੁਸੀਂ ਸਿਰਫ ਦਰੀਆਂ ਚੱਕਣ ਵਾਸਤੇ ਰੱਖਿਆ ਤਾਂ ਮੈਂ ਦੂਜਿਆਂ ਨਾਲ ਲੜਨ ਵਾਸਤੇ ਰੱਖਿਆ ਸੋਸ਼ਲ ਮੀਡੀਆ ਤੇ ਗਾੜੀ ਖੋਜ ਕਰਨ ਵਾਸਤੇ ਰੱਖਿਆ ਜਦੋਂ ਵਾਰੀ ਆਉਂਦੀ ਨੌਕਰੀਆਂ ਦੀ ਉਹ ਹਰਿਆਣਾ ਤੇ ਰਾਜਸਥਾਨ ਤੇ ਹਿਮਾਚਲ ਦੇ ਜਦੋਂ ਵਾਰੀ ਆਉਂਦੀ ਰਾਜ ਸਭਾ ਦੇ ਮੈਂਬਰਸ ਦੀ ਉਹ ਲਵਲੀ ਯੂਨੀਵਰਸਿਟੀ ਦੇ ਸਨੀ ਅਰੋੜਾ ਇੱਕ ਵੱਡਾ ਬਿਲਡਰ ਲੁਧਿਆਣੇ ਦਾ ਜਦੋਂ ਵਾਰੀ ਆਉਂਦੀ ਟਿਕਟਾਂ ਦੀ ਪੰਜ ਮਨਿਸਟਰ ਤਿੰਨ ਐਮਐਲਏ ਇੱਕ ਕਮੇਡੀਅਨ ਤੇ ਤਿੰਨ ਤਿਤਲੀਆਂ ਲੰਤਰਾਲੀ तितਲੀ ਇੱਕ ਕਾਲੀਦਰ ਚੱਲੇ ਆਂ ਨੀ ਪਮੰਟੀ ਨੂੰ ਤੁਹਾਡੇ ਆ ਚੱਬੇਵਾਲ ਚੱਕ ਕੇ ਬਹਾਵਾ ਬਰੋੜ ਕੇ ਹੁਸ਼ਾਰ ਉਹ ਤਿਤਲੀ ਔਰ ਦਜੀ ਤਿਤਲੀ ਜੀਪੀ ਫਤੇਗੜ ਸਾਹਿਬ ਆਪਣੇ ਕੈਂਡੀਡੇਟ ਆਪਣੇ ਵਰਕਰ ਹੀ ਨਹੀਂ ਦਿਸੇ ਨਾਲ ਇਸ ਕਰਕੇ ਮੈਂ ਇਹ ਘਰਨਾ ਹੈ ਔਰ ਮੈਂ वचनबद्ध ਹਾਂ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਆਪਾਂ ਅਗਰੇ ਇਲੈਕਸ਼ਨ ਦਿੰਦੇ ਆ ਇਸ ਸੰਗਰੂਰ ਦੇ ਮੁੱਦੇ ਚਾਹੇ ਉਹ ਕੱਗਰ ਦੀ ਕਹਿਰ ਹੈ ਆਹ ਹੁਣੇ ਦੱਸਿਆ ਸੀ ਮੈਨੂੰ ਜਸਵਿੰਦਰ ਹੁਣੇ ਕਿ ਹਲੇ ਵੀ ਜਿਹੜਾ ਸੰਗਰੂਰ ਸੁਨਾਮ ਕਨੈਕਸ਼ਨ ਹੈ ਇਟ ਹਸ ਨੋਟ ਬੀਨ ਰਿਪੇਅਰਡ ਔਰ ਜੋ ਦਰਿਆ ਦੇ ਨਾਲ ਕਹਿਰ ਮਚਿਆ ਜੋ ਬੇਮੌਸਮੀ ਬਰਸਾਤ ਗੜਿਆਂ ਨਾਲ ਨੁਕਸਾਨ ਹੋਇਆ ਕਣਕ ਦਾ ਝੋਨੇ ਦਾ ਔਰ ਜੋ ਕਬਾਦ ਦਾ ਨੁਕਸਾਨ ਹੋਇਆ ਕਿਨੂਆ ਦਾ ਹੋਇਆ ਆਲੂਆ ਦਾ ਹੋਇਆ ਦੁਆਬੇ ਚ ਅੱਜ ਤੱਕ ਕਿਸੇ ਦੀ ਪਰਪਾਈ ਨਹੀਂ ਤੇ ਜਿਹੜਾ ਖੱਗਰ ਨੇ ਕਹਿਰ ਮਚਾਇਆ ਨੋ ਕੰਪਨਸੇਸ਼ਨ ਕੋਈ ਉਹਨਾਂ ਦਾ ਮੁਆਫੀਆ ਨਹੀਂਗਾ ਔਰ ਜੋ ਉਹਨਾਂ ਦੇ ਜਿਹੜੇ ਪੁਲ ਟੁੱਟੇ ਹੋਏ ਨੇ ਉਹ ਕਿਸੇ ਨੇ ਰਿਪੇਅਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਸੋ ਇਹ এজেন্ডੇ ਇੰਪੋਰਟੈਂਟ ਰਹਿਣਗੇ ਲੋਕ ਸਭਾ ਦੇ ਵਿੱਚ ਚੱਕਣ ਵਾਸਤੇ ਇਸੇ ਤਰ੍ਹਾਂ ਇਹ ਦਰਜਾ ਬਦਰਜਾ ਸੁਨਾਮ ਦੇ ਆਹ ਔਰ ਡਿਡਬਾ ਔਰ ਤੁਹਰੀ ਅਤੇ ਹੋਰ ਨਾਲ ਇਲਾਕੇ ਦੇ ਜਿਹੜੇ ਮਸਲੇ ਨੇ ਪੰਜਾਬ ਦੇ ਮਸਲਿਆਂ ਦੇ ਨਾਲ ਨਾਲ ਚਾਹੇ ਉਹ ਬੰਦੀ ਸਿੰਘਾਂ ਦੀ ਗੱਲ ਹੈ ਹੋ ਮੰਨਦੇ ਚਾਹੇ ਉਹ ਪੰਜਾਬ ਦੇ ਵਿੱਚ ਇਸ ਵਕਤ ਜਿਹੜਾ ਅਨਿਆਏ ਕੀਤਾ ਜਾ ਰਿਹਾ ਵਾ ਜਿਹੜਾ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਡਿਗਰੂਗੜ ਭੇਜਿਆ ਜਾ ਰਿਹਾ ਵਾ ਇਹ ਸਾਰੇ ਮਸਲੇ ਜਿਹੜੇ ਨੇ ਅਸੀਂ ਉੱਥੇ ਉਠਾਵਾਂਗੇ ਦਿੱਲੀ ਦੇ ਜਿਹੜੀ ਲੋਕ ਸਭਾ ਹੋਰ ਜੋ ਡਿਸਕ੍ਰਿਮੀਨੇਸ਼ਨ ਹੋਈ ਪੰਜਾਬ ਨਾਲ ਪਹਿਲਾਂ ਵੀ ਹੋਈ ਹੁਣ ਫਿਰ ਹੋ ਰਹੀ ਔਰ ਲਾਸਟਲੀ ਜਿਹੜੇ ਸਾਡੇ ਕਿਸਾਨਾਂ ਨਾਲ ਤੱਕਾ ਹੋਇਆ ਹਰਿਆਣੇ ਦੀ ਪੁਲਿਸ ਨੇ ਜਿਸ ਤਰ੍ਹਾਂ ਅੰਦਰ ਵੜ ਕੇ ਸਾਡੇ ਬਾਰਡਰਾਂ ਦੇ ਕੱਗਰ ਦਰਿਆ ਦੇ ਉੱਤੇ ਬੈਰੀਕੇਡਿੰਗ ਕਰਕੇ ਉਹਨਾਂ ਨੇ ਜਿਹੜਾ ਕੀਤਾ ਔਰ ਸ਼ੁਭ ਕਰਨ ਦਾ ਜਿਹੜਾ ਕਤਲ ਹੈ ਉਹ ਮੈਂ ਸਮਝਦਾ ਇੱਕ ਬਹੁਤ ਵੱਡਾ ਇੱਕ ਕਿਸਮ ਦਾ ਜਿਹੜਾ ਹੈਗਾ ਅਨਿਆਏ ਔਰ ਉਹਦਾ ਕੋਈ ਇਨਸਾਫ ਨਹੀਂ ਹੋਇਆ ਉਹਦੀ ਅੱਜ ਵੀ ਜਿਹੜੀ ਹੈਗੀ ਆ ਐਫ ਆਈ ਆਰ ਉਹ ਹੈਗਿਆ ਅਣਪਛਾਤੇ ਬੰਦਿਆਂ ਦੇ ਖਿਲਾਫ ਇਹ ਉਹੀ ਐਫਆਈਆਰ ਅਣਪਛਾਤੇ ਬੰਦੇ ਜਿਹੜੇ ਭਗਵੰਤ ਮਾਨ ਕਿਸੇ ਦੇਲੇ ਇਹ ਕਿਆ ਕਰਦਾ ਸੀਗਾ ਇਹ ਪੁਲਿਸ ਕਦੀ ਅਣਪਛਾਤੀ ਹੋ ਸਕਦੀ ਹੈ ਔਰ ਜੋ ਤੇਨੇ ਕੋਈ ਐਫਆਈਆਰ ਨਹੀਂ ਕੀਤੀ ਇਤੋਂ ਸਾਬਤ ਹੋ ਗਿਆ ਕਿ ਭਗਵੰਤ ਮਾਨ ਤੇ ਬੀਜੇਪੀ ਦਾ ਕਿਸਾਨਾਂ ਦੀ ਆਵਾਜ਼ ਦਵਾਉਣ ਲਈ ਸ਼ੰਭੂ ਬੈਰੀਅਰ ਤੇ ਮੋਰਚਾ ਦਵਾਉਣ ਲਈ ਜੁਆਇੰਟ ਆਪਰੇਸ਼ਨ ਸੀ ਆਹ ਵੀਡੀਓ ਤੁਸੀਂ ਦੇਖੋ ਜਿਹੜੀ ਮੈਂ ਗੱਲ ਕੀਤੀ ਸੀ ਜੀਵਨ ਜੋਤ ਚਾਹਲ ਦੀ ਆ ਇੱਕ ਕਲੈਕਸ਼ਨ ਕੈਂਪੇਨ ਦੀ ਤਸਵੀਰਾਂ ਹੀ ਨਜ਼ਰ ਆ ਰਹੀਆਂ ਉਹ ਵਾਈਟ ਕੁਰਤੇ ਵੀ ਅਮਲੇਦਾ ਹੁੰਦੇ ਆ। ਅੱਜ ਢੇਕੋ ਗੋਸਾ ਵੀ ਆਇਆ ਤੇ ਵੀ ਫਿਰਿਆ। ਆਉਦੀ ਨਾਲੀ ਉਹਦੀ ਫੋਟੋ ਬਿਆਹ ਦੇ ਢੀਮੇ ਤੋਂ ਪਹਿਲਾਂ ਦਿਖਾਤੀ ਥੋੜੀ ਜਿਹੀ ਹੋਟਲ ਤੇ ਆ ਜਾਗੀ। ਸ਼ਾਦੀ ਚ ਵੀ ਕਰਦਾ। ਦੈਟ ਮੀਨ ਇਜ਼ ਕਵਾਇਟ ਇੰਪੋਰਟੈਂਟ। ਸਿੰਘ ਨੂੰ ਮੁਸੇਵਾਲੇ ਦੇ ਕਤਲ ਦੇ ਵਿੱਚ ਇਲਜ਼ਾਮਾਂ 'ਚ ਗ੍ਰਿਫਟ ਚਲਾਨਚ ਨਾਮਜਦ ਬੰਦਾ ਜੀਵਨ ਜੋਤ ਚਾਹਲ ਇਹ ਨਾ ਇੰਪੋਰਟੈਂਟ ਹੈ ਕਿ ਉਹ ਸ਼ਾਦੀ ਦੇ ਵਿੱਚ ਖੜਾ ਫੰਕਸ਼ਨ ਕਰਦਾ ਉਹਨਾਂ ਦੇ ਕੈਂਪੇਨ 'ਚ ਇਸ ਕਰਕੇ ਮੇਰੀ ਇਹ ਡਿਮਾਂਡ ਹੈ ਕਿ ਮੀਥੇਰ ਨੂੰ ਜਵਾਬ ਦੇਣਾ ਚਾਹੀਦਾ ਕਿ ਇਸ ਤਰ੍ਹਾਂ ਦੇ ਆਦਮੀਆਂ ਨਾਲ ਜਿਹੜੇ ਕ੍ਰਿਮੀਨਲਸ ਨੇ ਜਾਂ ਜਿਹੜੇ ਸਿੱਧੂ ਮੂਸੇਵਾਲੇ ਦੇ ਘਤਰਨਾ ਇਨਵੋਲਵਡ ਨੇ ਉਹਨਾਂ ਦੀ ਸਪੋਰਟ ਕਿਉਂ ਲੈ ਰਹੇ ਨੇ ਮੇਰੇ ਤੇ ਐਨਡੀਪੀਐਸ ਦਾ ਜਿਹੜਾ ਪਰਚਾਦਰ ਜੋ ਹੈ ਨਾ 2015 ਦਾ ਉਹਦਾ ਬੇਸਿਸ ਸਿਰਫ ਟੈਲੀਫੋਨ ਕਾਲ ਰਿਕਾਰਡ ਹੈ ਨਾਥਿੰਗ ਐਲਸ ਜਿਹੜਾ ਬੰਦਾ ਗ੍ਰਿਫਤਾਰ ਕੀਤਾ ਗਿਆ ਮੇਰੇ ਕਨਸਟੈਂਸ ਦੇ ਗੁਰਦੇਵ ਸਿੰਘ ਜਿਹੜਾ ਜਲਾਲਾਬਾਦ ਥਾਣੇ 'ਚ ਪੜਿਆ ਗਿਆ 2015 'ਚ ਉਸਿਰ ਮੈਨੂੰ ਜਦੋਂ ਜਦੋਂ ਭੱਜ ਰਿਆ ਸੀ ਮੈਨੂੰ ਕਾਲਾਂ ਕਰਦਾ ਸੀ ਔਰ ਮੈਂ ਹੁਣ ਸਭ ਦੀਆਂ ਕਾਲਾਂ ਚਾਹਦਾ। ਕਾਲ ਰਿਕਾਰਡਿੰਗ ਵੀ ਨਹੀਂ ਹੈ ਗਵਰਨਮੈਂਟ ਕੋਲ ਕਿਸੇ ਡਿਪਾਰਟਮੈਂਟ ਕੋਲ ਅੱਜ ਤੱਕ ਇੱਕ ਉਹਨੇ ਕੀ ਗੱਲ ਕੀਤੀ ਹੈ ਕੁਛ ਨਹੀਂਗਾ। ਸਿਰਫ ਕਾਲ ਕਰਨਾ ਹੀ ਮੈਨੂੰ ਗੁਨਾਹ ਮੈਨੂੰ ਐਡਾ ਹਾਵੀ ਪਿਆ ਕਿ ਦੋ ਵਾਰ ਮੈਨੂੰ ਗ੍ਰਿਫਤਾਰ ਕੀਤਾ ਗਿਆ। ਤੇ ਤੇ ਕੀ ਹੁਣ ਅ ਮੀਟ ਇਅਰ ਜਵਾਬ ਦੇਵੇਗਾ ਜੀ ਫੋਟੋ ਆ ਤੇ ਵੀਡੀਓ ਦਿਖਾਤੀ ਤੁਹਾਨੂੰ ਜਿਹੜਾ ਉਹਦੇ ਇਲੈਕਸ਼ਨ ਕੈਂਪੇਨ ਚ ਕਰ ਰਿਹਾ ਕੰਮ। ਸੋ ਇਹ ਸਾਰੇ ਮਸਲੇ ਸੀਗੇ ਤੁਹਾਡਾ ਉਹਨੂੰ ਤਾਂ ਬਾਦ ਦਾ ਕੁਸਵਾਲ ਬਚਦਾ ਮਾਰ ਸਾਹਮਣੇ ਤੁਹਾਡੇ ਨਾਲ ਕਿੜਕੜੀ ਤਾਂ ਉਸ ਦੀ ਵਜ੍ਹਾ ਕਰਕੇ ਸੁਪਾਲ ਸਿੰਘ ਖੈਰਾ ਨੂੰ ਸਮਰੂਹ ਜਵਾਬ ਦੇਣਾ ਪਿਆ ਨਹੀਂ ਉਹਦਾ ਛੋਟਾ ਜਿਹਾ ਹਿੱਸਾ ਉਹ ਤਾਂ ਕਿੰਨਾ ਤਾਂ ਭਗਵੰਤ ਮਾਨ ਸਾਰਿਆਂ ਨੇ ਕੰਡੀਆਂ ਤੁਸੀਂ ਦੇਖਿਆ ਵਿਧਾਨ ਸਭਾ ਦੇ ਵਿੱਚ ਕਿਸ ਤਰ੍ਹਾਂ ਨਾਲ ਉਹ ਉਂਗਲਾਂ ਕਰ ਕਰ ਕੇ ਕਿਚਿਚੀਆਂ ਲੈ ਕੇ ਬਾਜਵੇਂ ਨਾਲ ਸੁਖੀ ਰੰਦਾਵੇ ਨਾਲ ਰਾਜੇ ਭੜੇ ਨਾਲ ਬਦਤਮੀਜ਼ੀ ਕਰਦਾ ਔਰ ਉਹਨਾਂ ਨੂੰ ਧਮਕਾਉਂਦਾ ਵਿਧਾਨ ਸਭਾ ਦੇ ਅੰਦਰ ਸੋ ਇਸ ਕਰਕੇ ਉਹ ਜਿਹੜਾ ਇਹਦਾ ਉਹ ਜਿਹੜਾ ਇਹਦਾ ਕੈਰੈਕਟਰ ਹੈਗਾ ਇੱਕ ਪਹਿਲੂ ਆ ਭਗਵੰਤ ਮਾਨ ਦਾ that stands exposed that he is misusing police force vigilance to settle personal scores ਲੇਕਿਨ ਇੱਕ ਲਾਰਜਰ ਤਸਵੀਰ ਇਹ ਆ ਪੰਜਾਬ ਦੀ ਕਿ ਦੋ ਸਾਲਾਂ ਚ ਜੋ ਇਹਨਾਂ ਨੇ VIP ਕਲਚਰ ਦੇ ਛਿੱਕੇ ਛਿੱਕੇ ਤੇ ਟੰਗਿਆ ਹਜ਼ਾਰ ਗਨਮੈਨ ਲੈ ਕੇ ਫਿਰਦੇ ਨੇ ਔਰ ਹੈਲੀਕਾਪਟਰਾਂ ਤੇ ਜਹਾਜ਼ਾਂ ਦਾ ਦੁਰਉਪਯੋਗ ਕਰਦੇ ਨੇ ਕੇਜਰੀਵਾਲ ਸਾਹਿਬ ਵਾਸਤੇ ਦੇਸ਼ ਵਿੱਚ ਲੈ ਕੇ ਜਾਂਦੇ ਨੇ ਸਵਰਾਜ ਦੀ ਆਪਣੀ ਹੀ ਬਣਾਈ ਨੀਤੀ ਤੋੜੀ ਜੋ ਉਹਨਾਂ ਨੇ ਪ੍ਰੋਮਿਸਸਿਸ ਕੀਤੇ ਸੀ ਕਿ ਅਸੀਂ ਪੈਂਚਰਾਂ ਵਾਲੇ ਸਾਦੇ ਜਿਹੇ ਬੰਦੇ ਲੈ ਕੇ ਆਵਾਂਗੇ ਲੇਕਿਨ ਅੱਜ ਇਹਨਾਂ ਦੇ ਐਮਐਲਏ ਲਫੇੜੇ ਮਾਰਨ ਤੇ ਆ ਗਿਆ ਕੀ ਨਾ ਉਹ ਕਹੇ ਕਿ ਕੀ ਹੈ ਸਰ ਉਹ ਗੁੱਗੂ ਕੀ ਲਫੇੜੇ ਮਾਰੂ ਤੇਰੇ ਸਰਪੰਚਾ ਕੋਈ ਕਬਜ਼ੇ ਕਰ ਰਿਹਾ ਵਾ ਕੋਈ ਕੋਠੀਆਂ ਤੇ ਕਰਨੇ ਸੋ ਇਸ ਕਰਕੇ ਇਹ ਸਾਰੀ ਇੱਕ ਲਾਰਜ 60 70 ਹਜ਼ਾਰ ਸਾਡੇ ਕਰੋੜ ਕਰਜ਼ਾ ਚੜਾ ਦਿੱਤਾ ਔਰ ਜੋ ਲਾਅ ਐਂਡ ਆਰਡਰ ਹੈ ਉਸ ਵਕਤ ਹੈ ਪੰਜਾਬ ਵਿੱਚ ਇਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖ ਕੇ ਮੇਰੀ ਪਾਰਟੀ ਨੇ ਮੈਨੂੰ ਨਾਮਿਨੇਟ ਕੀਤਾ ਮੈਂ ਉਹਨਾਂ ਦਾ ਭਰੋਸਾ ਬਰਕਰਾਰ ਰੱਖਣ ਦੀ ਕੋਸ਼ਿਸ਼ ਕਰੂੰਗਾ ਹਰ ਸੰਭਵ ਕੋਸ਼ਿਸ਼ ਕਰੂੰਗਾ ਕਿ ਉਹਨਾਂ ਦੇ ਖੋਸੇ ਤੇ ਪੂਰਾ ਉਤਰ ਸਕਾਂ ਤੇ ਉਤੋਂ ਵੀ ਜ਼ਿਆਦਾ ਇੰਪੋਰਟੈਂਟ ਹੈ ਕਿ ਸੰਗੂਰ ਤੇ ਸੁਨਾਮ ਤੇ ਦਿੜਬਾ ਤੇ ਧੂਰੀ ਤੇ ਲਹਿਰੇ ਇਹਨਾਂ ਲੋਕਾਂ ਦੀਆਂ ਜਜ਼ਬਾਤਾਂ ਦੀ ਤਰਜਮਾਨੀ ਕਰਕੇ ਲੋਕ ਸਭਾ ਦੇ ਵਿੱਚ ਆਪਣੀ ਗੱਲ ਠੀਕ ਰੱਖਾਂ। ਖੈਰ ਆਵਾਜ਼ ਉਹਨਾਂ ਨੇ ਕਿਹਾ ਤਿਤਲੀਆਂ ਗਲਾਬ ਦੇ ਖਲੋਤੇ ਜਾ ਰਹੀਆਂ ਨੇ ਕਿਉਂ ਜਾ ਰਹੀਆਂ ਨੇ? ਦੇਖੋ ਗੱਲ ਇਹ ਆ ਕਿ ਇਹ ਇਸ ਵਕਤ ਇੱਕ ਤਿਤਲੀਆਂ ਦਾ ਫੁੱਲਾਂ ਤੇ ਬੈਠਣ ਦਾ ਮੌਸਮ ਹੈ। ਕਿਉਂਕਿ ਭਗਵੰਤਮਾਨ ਨੇ ਸ਼ੁਰੂ ਕੀਤਾ ਇਸ ਪਹਿਲਾਂ ਤਾਂ ਇਹ ਜੋ ਇਹ ਦੱਸਣ ਕਿ ਇਹਨਾਂ ਦੀ ਜਿਹੜੀ ਰਿੰਕੂ ਤਿਤਲੀ ਸੀ ਇੱਕ ਸਾਲ ਲੈ ਕੇ ਆਏ ਪਹਿਲਾਂ ਉਹਨੂੰ ਲੋਕ ਸਭਾ ਦੇ ਟਿਕਟ ਦਿੱਤੇ ਹੋਏ ਸੀਗੇ ਉਹ ਟਿਕਟ ਸਿਰੇ ਹੀ ਕਮਲਦੇਵ ਫੋਲ ਦੇ ਚਲੇ ਗਿਆ ਹੁਣ ਜਿਹੜੀਆਂ ਦੂਸਰੀਆਂ ਪਾਰਟੀਆਂ ਦੀ ਡਿਫੈਕਸ਼ਨ ਹੋ ਰਹੀਆਂ ਇਹ ਤੁਸੀਂ ਅੱਛੀ ਤਰ੍ਹਾਂ ਸਮਝਦੇ ਆਂ ਕੁਝ ਤਾਂ ਲੋਕਾਂ ਨੂੰ ਐ ਲੱਗਦਾ ਕਿ ਸਾਨੂੰ ਪਾਰਟੀ ਨੇ ਟਿਕਟ ਨਹੀਂ ਦਿੱਤੀ ਉਹ ਜਾ ਰਹੇ ਨੇ ਕੁਝ ਇਸ ਤਰ੍ਹਾਂ ਜਾ ਰਹੇ ਨੇ ਕਿ ਦਬਾਅ ਕੇ ਪ੍ਰੈਸ਼ਰ ਸਰਕਾਰਾਂ ਤੇ ਬੜਾ ਹੈਗਾ ਵਾ ਬੀਜੇਪੀ ਦੇ ਕੋਲ ਤੁਹਾਨੂੰ ਪਤਾ ਈਡੀ ਤੇ ਸੀਬੀਆਈ ਹੈ ਜਿਹੜੇ ਬੰਦੇ ਵੱਡੇ ਵਪਾਰੀ ਨੇ ਪੈਸੇ ਉਹ ਤਾਂ ਟੈੱਕ ਨਹੀਂ ਸਕਦੇ ਇਹ ਤਾਂ ਕੁਐਸਚਨ ਬੀਜੇਪੀ ਨੇ ਚੂਜ਼ ਕਰਨਾ ਕਿ तितਲੀ ਕਿਹਨੂੰ ਬਣਾਉਣਾ ਉਹ ਕਿਸੇ ਨੂੰ ਵਿਦੇਸ਼ ਵਿੱਚ ਤਿਤਲੀ ਬਣਾ ਸਕਦੇ ਇਸ ਕਰਕੇ ਜਿਹੜੀ ਡਿਫੈਕਸ਼ਨ ਆ ਵਿਦਆਊਟ ਰੀਜ਼ਨ ਮੈਂ ਵੀ ਕੰਡੈਮਨ ਕਰਦਾ ਮੈਂ ਆਪਣੀ ਪਾਰਟੀ ਚ ਕਰ ਕਿ ਕਿਰਪਾ ਕਰਕੇ ਡਿਫੈਕਟਰਸ ਨੂੰ ਮਤ ਦੋ ਇਹ ਕਦੇ ਬੀਜੇਪੀ ਦੇ ਨਾਲ ਗੱਲ ਚਲਾ ਰਹੇ ਸੀ ਮੈਂ ਕਿ ਡੋਨਟ ਟੇਕ ਤੁਸੀਂ ਆਪਣੇ ਬੰਦਿਆਂ ਨਾਲ ਲੜਾਈ ਲੜੋ ਨਾ ਜਿਹੜੇ ਤੁਹਾਡੇ ਨਾਲ ਪੁਰਾਣੇ ਲੜੇ ਚੱਲ ਰਹੇ ਨੇ ਅਰਸੇ ਤੋਂ ਪਾਰਟੀ ਦਾ ਸਾਥ ਦੇ ਰਹੇ 40 40 ਸਾਲ ਦੇ ਨੇ ਆਪਣੀ ਕੀ ਕੰਮ ਸੀ ਉਹ ਵੀ ਬਾਹਰ ਭੱਗੇ ਹੋ ਵੀ ਬੀਜੇਪੀ ਚ ਬੱਗੇ ਮੈਂ ਤੁਹਾਨੂੰ ਜਵਾਬ ਦੇਤਾ ਨਾ ਜੀ ਇਹ ਉਹਦੇ ਪਿੱਛੇ ਕਾਰਨ ਨੇ ਜਿੱਦਾਂ ਹੁਣ ਫਰਜ਼ਗੋ ਜਲੰਧਰ ਦੀ ਜਿਹੜੀ ਸਾਡਾ ਚੌਧਰੀ ਪਰਵਾਰ ਗਿਆ ਉਹਨਾਂ ਨੂੰ ਟਿਕਟ ਡਿਨਾਈ ਹੋਈ ਚਰਨਜੀਤ ਸਿੰਘ ਚੰਨੀ ਸਾਡੀ ਇਨਫੋਰਮੇਸ਼ਨ ਸਰਵੇ ਮੁਤਾਬਕ ਇੱਕ ਡਿਜ਼ਰਵਿੰਗ ਕੈਂਡੀਡੇਟ ਸੀ ਹੁ ਕੈਂਡੀਡੇਟ ਨੇ ਇੱਕ ਹੀ ਬੰਨਾ ਉਹ ਛੱਡ ਕੇ ਚਲੇ ਪਰਮਿੰਦਰ ਢੀਂਸੌਰਣ ਤੁਸੀਂ ਦਿੱਤਾ ਸੀ ਕਿ ਸਾਡੀ ਪਾਰਟੀ ਨਾਲ ਆਓ ਤੇ ਸਾਡੇ ਨਾਲ ਮਤਹਾਸ ਮਿਲਾਓ ਤੇ ਕੋਈ ਗੱਲਬਾਤ ਹੋਈ ਤੇ ਸੱਦਾ ਤਾਂ ਸਾਡਾ ਹਲੇ ਵੀ ਬਰਕਰਾਰ ਹੈ ਲੇਕਿਨ ਉਹਨਾਂ ਦੀ ਮਰਜ਼ੀ ਹੈਗੀ ਨਾ ਸੋ ਮੈਂ ਸਮਝਦਾ ਕਿ ਪਰਮਿੰਦਰ ਦੇ ਨਾਲ ਬਹੁਤ ਧੱਕਾ ਹੋਇਆ ਲੱਗਦਾ ਪਰਮਿੰਦਰ ਇੱਕ ਜਿਹੜਾ ਪਰਸਨਲੀ ਜਾਣਕਾਰਾਂ ਪ੍ਰਾਣੇ ਜਾਣਦੇ ਦੋਸਤ ਹੈ ਸ਼ਰੀਫ ਆ ਇਹਦੇ ਚ ਸੁਖਬੀਰ ਦੀ ਹਿੱਟ ਹੀ ਹੋਈ ਆ ਪਰ ਡੋਨਟ ਥਿੰਕ ਕਿ ਪਰਮਿੰਦਰ ਦਾ ਹਿੱਟ ਹੀ ਹੋਈ ਆ ਉਹ ਠੀਕ ਹੈ ਉਹਨਾਂ ਨੂੰ ਇਲੈਕਸ਼ਨ ਲੜਨ ਦਾ ਮੌਕਾ ਨਹੀਂ ਮਿਲਦਾ ਲੇਕਿਨ ਸੁਖਬੀਰ ਬਾਦਲ ਨੇ ਆਪਣਾ ਇੱਕ ਇੱਕ ਕਿਰਦਾਰ ਉਹ ਕਿਰਦਾਰ ਪੇਸ਼ ਕੀਤਾ ਪੰਜਾਬ ਦੇ ਵਿੱਚ ਜਿੱਦਾਂ ਅੱਗੇ ਤੋਂ ਇਹਦੇ ਨਾਲ ਕੋਈ ਯਕੀਨ ਨਹੀਂ ਕਰੇਗਾ ਢੀਂਸਾ ਪਰਿਵਾਰ ਨੂੰ ਆਪਣੇ ਨਾਲ ਲੈ ਕੇ ਆਏ ਸ਼ਾਮਲ ਕਰਵਾਇਆ ਆਪਣੀ ਗੋਦੀ 'ਚ ਬਿਠਾਇਆ ਤੇ ਮੁਰਗੀ ਗੋਦੀ 'ਚ ਪਿਠਾ ਕੇ ਉਹਨਾਂ ਦਾ ਸਿਆਸੀ ਕਤਲ ਕੀਤਾ ਜਿਹੜੀ ਕਿ ਬਹੁਤ ਬਾਣੀ ਗੱਲ ਹੈ ਤਾਂ ਪਹਿਲਾਂ ਉਹਨਾਂ ਨੂੰ ਦੱਸਣਾ ਚਾਹੀਦਾ ਸੀ ਕਿ ਤੈਨੂੰ ਅਤੇ ਸ਼ਾਮਲ ਗ੍ਰਾਉਂਡ ਤੋਂ ਪਹਿਲਾਂ ਕਹਿਣਾ ਚਾਹੀਦਾ ਸੀ ਕਿ ਅਸੀਂ ਤੁਹਾਨੂੰ ਟਿਕਟ ਨਹੀਂ ਦੇਣੀ ਤੁਸੀਂ ਆਗਰ ਅਨ ਕੰਡੀਸ਼ਨਲ ਆਉਣਾ ਚਾਹੁੰਦੇ ਤੇ ਆ ਸਕਦੇ ਹੋ ਸੋ ਮੇਰੀ ਹਮਦਰਦੀ ਉਹਨਾਂ ਦੇ ਨਾਲ ਖੈਰਾ ਸਾਹਿਬ ਕਹਿੰਦੇ ਮਾਲਵੇ ਦੇ ਵਿੱਚ ਨਹਿਰਾ ਦਾ ਪਾਣੀ ਦਾ ਟੇਲਾ ਤੱਕ ਪਹੁੰਚ ਗਿਆ ਜੀ ਪਰ ਮਾਲਵੇ ਦੇ ਕਿਹੜਾ ਪੀਣ ਯੋਗ ਪਾਣੀ ਹੈ ਉਹ ਬਹੁਤ ਖਤਰਨਾਕ ਰੂਪ ਧਾਰਨ ਕਰ ਚੁੱਕਾ ਹੈ ਇਹ ਕਾਲਾ ਪੀੜਿਆ ਤੇ ਕੈਂਸਰ ਵਰਗੀ ਜਿਹੜੀ ਨਾਮਰਾਮ ਬਿਮਾਰੀ ਹੈ ਇਹ ਤਾਂ ਮੇਰੇ ਨਾਲੋਂ ਜ਼ਿਆਦਾ ਆਪਾਂ ਸਾਰੇ ਜਾਣਦੇ ਆ ਕਿ ਕੈਂਸਰ ਟ੍ਰੇਨ ਚੱਲਦੀ ਆ ਪੀਕਾ ਦੇ ਰੋਜ਼ ਫ੍ਰੋਮ ਬਿਟੇਂਡਰ ਪੀਣ ਵਾਲਾ ਪਾਣੀ ਕਾਫੀ ਅਰਸੇ ਤੋਂ ਬਹੁਤ ਬੁਰਾ ਤੇ ਜ਼ਹਿਰੀਲਾ ਹੋਇਆ ਕਿਉਂਕਿ ਇੰਨਾ ਜ਼ਿਆਦਾ ਪੈਸਟਿਸਾਈਡ ਇਨਸੈਕਟਿਸਾਈਡ ਖਾਦਾਂ ਦਾ ਉਪਯੋਗ ਉਹ ਸਾਰਾ ਨੀਚੇ ਜਾ ਰਿਹਾ ਵਾ ਕਿਸੇ ਨੇ ਇਸ ਇਕੋਲੋਜੀ এনवायरमेंट ਦੇ ਮੁੱਦੇ ਨੂੰ ਕੋਸ਼ਿਸ਼ ਨਹੀਂ ਕੀਤੀ ਬੁੱਢਾ ਦਰਿਆ ਯਾਦ ਕਰੋ ਕਿੰਨਾ ਵੱਡਾ ਦਾਵਾ ਕੀਤਾ ਭਗਵੰਤ ਸਾਨ ਨੇ ਕਿ ਮਗਲੀਆਂ ਸਰਕਾਰਾਂ ਨੇ ਖਤਮ ਕਰਤੀ ਅਸੀਂ ਬੁੱਢੇ ਨਾਲੇ ਨੂੰ ਸਾਫ਼ ਕਰਾਂਗੇ ਬੁੱਢਾ ਨਾਲਾ ਅੱਗੇ ਨਵੇਂ ਭੇੜੇ ਖਾਦ ਉਲਟਾ ਮੱਤੇਵਾੜਾ ਇੰਡਸਟਰੀਅਲ ਪਾਰਕ ਬਣਾਉਣ ਲੱਗੇ ਉਹ ਤੁਸੀਂ ਸਾਰਿਆਂ ਨੇ ਤੇ ਆਪਾਂ ਸਾਰਿਆਂ ਨੇ ਰੜ ਕੇ ਮੱਤੇਵਾੜਾ ਮੱਸੀ ਬਚਾਇਆ ਵਾ ਸੋ ਨਾ ਇਹਨਾਂ ਨੂੰ ਕੋਈ এনवायरमेंट ਦੀ ਚਿੰਤਾ ਵਾ ਨਾ ਇਹਨਾਂ ਨੂੰ ਕੋਈ ਨਸ਼ੇ ਦੀ ਚਿੰਤਾ ਵਾ ਅੱਜ ਮੈਂ ਇੱਕ ਵੀਡੀਓ ਦੇਖ ਰਿਆ ਸੀਗਾ ਮੀਥੇਅਰ ਦੀ ਕੋਈ ਇੱਕ ਇੰਟਰਵਿਊ ਲੈ ਰਿਆ ਸੀਗਾ ਆਪਣਾ ਚੈਨਲ ਉਹਨੇ ਨਸ਼ੇ ਬਾਰੇ ਜਦੋਂ ਸਵਾਲ ਪੁੱਛਾ ਉਹ ਕਹਿੰਦਾ ਕਿ ਉਦੋਂ ਤੱਕ ਨਹੀਂ ਨਿਭੜ ਸਕਦੇ ਉਹ ਵੀ ਮੇਰੇ ਕੋਲ ਕਲਿੱਪ ਹੈਗਾ ਜਦ ਤੱਕ ਡਿਮਾਂਡ ਰਹੇਗੀ ਤੇ ਇਹਦਾ ਮਤਲਬ ਮੀਥੇਅਰ ਨੇ ਮੰਨ ਲਿਆ ਵਾ ਕਿ ਡਿਮਾਂਡ ਚੱਲ ਰਹੀ ਆ ਤੇ ਸਪਲਾਈ ਸਾਨੂੰ ਕਰਨੀ ਪੈਣੀ ਆ ਸੋ ਡਰੱਗਸ ਕੰਟੀਨਿਊ ਟੂ ਬੀ ਏ ਮੇਜਰ ਇਸ਼ੂ ਐਂਡ ਗਵਰਨਮੈਂਟ ਦਾ ਅਟਰ ਫੇਲਿਅਰ ਉਹੀ ਕਚਰੀ ਵਾਲਾ ਯਾਦ ਕਰੋ ਹਮ 6 ਮਹੀਨੇ ਮੇ ਨਸ਼ੇ ਖਤਮ ਕਰਨਗੇ ਪੰਜਾਬ ਮੇ ਤੋ ਹੁਣ ਵਿਚਾਰਾ ਆਪ ਅੰਦਰ ਬੈਠਾ ਵਾ ਨਸ਼ੇ ਤੱਕੀ ਖਤਮ ਕਰਨੇ ਸਪਸਟਾ ਚਾਰਜਸ ਫਸ ਗਏ ਔਰ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਕੀ ਕਿਹਾ ਸੀ 24 ਘੰਟੇ ਮੇ ਅੱਛਾ ਕੌਣ ਕਹਿ ਰਿਹਾ ਮੈਂ ਨਹੀਂ ਕਹਿੰਦਾ ਤੁਸੀਂ ਖੈਰੇ ਦੀ ਗੱਲ ਨਾ ਮੰਨਿਓ ਕੋਈ ਵੀ ਤੁਸੀਂ ਕਿਸੇ ਆਪੋਜੀਸ਼ਨ ਦੇ ਹੋਰ ਲੀਡਰ ਦੀ ਗੱਲ ਨਾ ਮੰਨਿਓ ਤੁਸੀਂ ਮੰਨੋ ਕੁਮਰ ਵਿਜੇ ਪ੍ਰਤਾਪ ਸਿੰਘ ਉਹਨੇ ਅੰਮ੍ਰਿਤਸਰ ਉਹ ਇਹਨਾਂ ਦੇ ਕੈਂਡੀਡੇਟ ਦੇ ਮੋਹਰੇ ਖੜ ਕੇ ਪਤਾ ਕੀ ਕਿਹਾ ਕਹਿੰਦਾ ਅੰਮ੍ਰਿਤਸਰ ਦੇ ਫਲਾ ਫਲਾ ਏਰੀਏ ਦੇ ਵਿੱਚ ਮੇਰੇ ਚ ਆ ਫਲਾ ਫਲਾ ਅਫਸਰ ਨਸ਼ੇ ਦੇ ਜ਼ਿੰਮੇਵਾਰ ਨੇ ਕਹਿੰਦਾ ਮੈਂ ਰਾਗਵ ਛੱਡੇ ਨੂੰ ਕਿਹਾ ਕਿ ਕਿਰਪਾ ਕਰਕੇ ਇਹਨਾਂ ਨੂੰ ਬਦਲ ਦੋ ਕਹਿੰਦੇ ਆਪ ਤੋਂ ਯਾਪ ਹੀ ਰਾਤ ਚਲਾ ਰਹੇ ਉਹ ਚਲਾ ਤਾ ਉਹੀ ਰਿਹਾ ਵਾ ਸਾਰਾ ਕੁਝ ਇਹਨੂੰ ਉਹਨਾਂ ਨੇ ਘਣੋ ਲਾ ਦਿੱਤਾ ਬੇਅਦਬੀਆ ਦੀ ਗੱਲ ਉਹ ਕਰ ਰਿਹਾ ਵਾ ਔਰ ਮੈਂ ਇੱਥੇ ਇਹ ਦਾਤ ਦਿਨਾ ਕਿ 92 ਬੰਦੂਆਂ ਮਜ਼ਦੂਰਾਂ ਚੋਂ ਕਟੋ-ਕਟ ਇੱਕ ਜੀ ਤਾਂ ਜਾਗਦੀ ਜ਼ਮੀਨ ਹੈ ਜੀ ਬਾਕੀ ਉਹਨੂੰ ਸਿੱਖਣ ਦੀ ਲੋੜ ਆ ਔਰ ਇਹ ਜਿਹੜਾ ਮੀਥਿਆ ਨੇ ਕਿਹਾ ਕਿ ਸਪਲਾਈ ਹੈਗੀ ਆ ਹੀ ਸ਼ੁਡ ਅਪੋਲੋਜਾਈਜ਼ ਟੂ ਦ ਪੀਪਲ ਆਫ ਪੰਜਾਬ ਜਿਨ੍ਹਾਂ ਲੋਕਾਂ ਦੇ ਬੱਚੇ ਘਰਾਂ ਦੇ ਵਿੱਚ ਿਰੰਜਾ ਨਾਲ ਮਰ ਚੁੱਕੇ ਨੇ ਇਹ ਇਹ ਕਵੇ ਹੱਥ ਖੜੇ ਕਰਕੇ ਕਵੇ ਕਿ ਅਸੀਂ ਸਾਡੇ ਹੱਥ ਖੜੇ ਆ ਅਸੀਂ ਨਸ਼ਾ ਨਹੀਂ ਕੰਟਰੋਲ ਕਰ ਸਕਦੇ ਵੈਸੇ ਵੀ ਉਹਦੇ ਇੰਟਰਵਿਊ ਚ ਜਿਹੜਾ ਜਵਾਬ ਦਿੱਤਾ ਉਹਦਾ ਮਤਲਬ ਕੀ ਸੀ ਥੈਂਕ ਯੂ ਸਰ ਥੈਂਕ ਯੂ ਸੋ ਮਚ ਰਿੰਜੀਤ ਸਾਹਿਬ